ਹਾਥੀ ਚ ਕੱਲੀ ਆਊਗੀ।
ਆ ਵੇਖੋ।
ਆ ਲਓ ਜੀ, ਇੱਧਰ ਵੇਖੋ ਜੀ। ਲਓ ਜੀ, ਆਹ ਕਰਿਓ ਚੈੱਕ।
ਆਹ ਚੀਜ਼ਾਂ ਨਹੀਂ ਮਿਲਣੀਆਂ, ਭਾਵੇਂ ਡੇਢ ਲਾ ਲਈਏ ਤੇ ਭਾਵੇਂ ਲਾ ਲਈਏ ਢਾਈ।
ਲਓ ਜੀ, ਵੇਖੋ ਜੀ।
ਆ ਵੇਖੋ, ਆ ਵੇਖੋ, ਸਾਡੇ ਕਿਹੜੀ ਘਰੇ ਬਣਾਈ ਏ।
ਆਹ ਵੇਖੋ ਜੀ, ਜਿੱਥੇ ਵੇਖ ਲਓ ਬਾਹਰ ਵੀ ਖਿਲਾਰ ਲਈ ਤੇ ਅੰਦਰ ਵੀ ਤੁਹਾਨੂੰ ਧਾਰ ਮਾਰ ਕੇ ਆਇਆ ਲਾ ਕੇ ਵਿਖਾ ਦੀ ਧਾਰ ਤੇ।
ਮੈਂ ਜੀ ਆ ਵੇਖੋ ਤੁਸੀਂ,
ਲਓ ਜੀ, ਆਹ ਵੇਖ ਲਓ ਜੀ, ਬਿਲਕੁਲ
ਜੇ ਮੈਂ ਮੇਰੀ ਨਾ ਮਿਲੇ ਘਰੇ ਜਾ ਕੇ ਅਗਲੇ ਦੇ ਰੁਪਈਏ ਸਾਰੇ ਵਾਪਸ ਕਰੂੰਗਾ ਕਿਰਾਏ ਸਣੇ, ਮੈਂ ਬੰਜ।
ਵੇਖੋ ਵੀਰ ਉਦਾਂ ਬੈਠਾ ਥੱਲੇ। ਠੀਕ ਹੈ ਜੀ, ਠੀਕ ਹੈ ਜੀ। ਆਹ ਲਓ ਜੀ, ਲਓ ਜੀ, ਉਹ ਆਂਦੀ ਇਦਾਂ ਧਾਰ ਦਿਓ ਮੈਨੂੰ, ਨਾਲੇ ਮੈਨੂੰ ਧਾਰਾਂ ਦਿਓ ਤੇ ਨਾਲੇ ਤੁਸੀਂ ਆਪ ਚੋ।
ਆ ਵੇਖੋ ਜੀ, ਲਓ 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 ਜੀ, ਲਓ
ਆਹ ਲਓ ਜੀ, ਠੀਕ ਹੈ ਜੀ। ਆਹ ਕਰੋ ਚੈੱਕ ਜੀ, ਆਹ ਵੇਖੋ ਜੀ।
ਲਓ ਜੀ।
ਠੀਕ ਹੈ ਜੀ, ਇਹ ਗਾਵਾਂ ਨਾਲੋਂ ਦੋਸਤੋ ਵੱਧ। ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਭਾਜੀ ਦਾ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਹਾਂ ਅੱਜ ਵੀਡੀਓ ਬਣਾਉਣ। 7 ਤੋਂ 8 ਨਾਗ ਹੋਣਗੇ ਜੀ ਅੱਜ ਦੀ ਵੀਡੀਓ ਦੇ ਵਿੱਚ, ਤੋਕੜ ਗੱਭਣ ਹੋਣਗੇ ਤੇ ਬਿਨਾਂ ਬੱਚੇ ਤੋਂ ਤੇ ਬੱਚੇ ਵਾਲੀਆਂ ਵੀ। ਸਾਰੀ ਡਿਟੇਲ ਆਪਾਂ ਭਾਜੀ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਭਾਜੀ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ। ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ, ਲਾਈਕ ਤੇ ਸ਼ੇਅਰ ਜਰੂਰ ਕਰ ਦਿਆ ਕਰੋ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਭਾਜੀ ਠੀਕ ਠਾਕ ਜੀ?
ਵਧੀਆ ਜੀ, ਚੜ੍ਹਦੀ ਕਲਾ ਜੀ।
ਕਿੱਦਾਂ ਕੰਮ ਕਾਰ?
ਕੰਮ ਕਾਰ ਏਦਾਂ ਹੀ ਤੁਹਾਨੂੰ ਪਤਾ ਠੰਡ ਠੁੰਡ ਪੈਂਦੀ ਆ,
ਹਾਂ, ਠੰਡ ਬੜੀ ਹੈ ਨਾ,
ਤੇ ਚਲੋ ਆਪਾਂ ਨੇ ਚੱਲੀ ਜਾਂਦੇ ਆ।
ਠੰਡ ਵਾਲੇ ਦਾ ਕੀ ਵੱਟ ਨਿਕਲ ਗਏ।
ਆ ਠੰਡ ਕਰਕੇ ਮਿਲਾ ਰੱਬ ਦਿਨ ਭੁੱਲ ਗਿਆ, ਜਾਂ ਮਹੀਨਾ ਭੁੱਲ ਗਿਆ ਵਾ।
ਚਲੋ ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਚਲੋ ਅੱਛਾ, ਕੋਈ ਨਹੀਂ।
ਚਲੋ ਕੋਈ ਮਹਾਰਾਜ ਰੱਬਾਂ ਦਾ ਨਹੀਂ ਮਾਣ ਪਾਉ, ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ ਹਾਂਜੀ,
ਹੋਰ Khehra dairy farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਰਿਕੁਐਸਟ ਬੇਨਤੀ ਇਹ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਧੰਨਵਾਦ ਜੀ।
ਤੇ ਬਾਕੀ ਦੂਜੀ ਬੇਨਤੀ ਇਹ ਜੀ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਕਰੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਆਪਣੇ ਤਾਂ ਹੋਣਗੇ ਜੀ 7 ਨਾਗ ਅੱਜ, ਇੱਕ ਤੋਕੜ ਗੱਭਣ ਜੀ, ਇੱਕ ਬੱਚੇ ਵਾਲੀ ਆ, 5 ਬਿਨਾਂ ਬੱਚੇ ਤੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ
ਅੱਛਾ ਜੀ, ਤੇ ਫੋਨ ਨੰਬਰ ਤੇ ਨਾਮ ਦੱਸ ਦਿਓ ਜੀ।
ਹਾਂਜੀ। ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ,
ਫੋਨ ਨੰਬਰ ਜੇ 6284441127, 787901127, ਦੋਵੇਂ ਨੰਬਰ ਚੱਲਦੇ ਜੀ।
ਦੋਵੇਂ ਨੰਬਰ ਚੱਲਦੇ ਆ।
ਫੋਨ ਕਿਸੇ ਵੇਲੇ ਤੇ ਨਾ ਚੁੱਕੀਏ ਤੇ WhatsApp ਤੇ ਮੈਸੇਜ ਕਰੇ, ਉਸੇ ਵੇਲੇ ਜਿੰਨੇ ਵੀ ਡੰਗਰ ਆਪਣੇ ਤੋਂ ਹੋਏ ਸਾਰੀ ਮੰਨ ਲਓ ਡਿਟੇਲ ਅਗਲੇ ਨੂੰ ਭੈਣ ਭਰਾ ਨੂੰ ਆ ਜੂਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਅੱਜ ਆਪਣੇ ਕੋਲ 8 ਨਗ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਜੇ ਕੋਈ ਦੂਰ ਦਰਾਡਿਓਂ ਵੀ ਆਉਂਦੇ ਆ, ਬੱਸ ਤੇ ਆਉਣਾ ਕਿਸੇ ਭੈਣ ਭਰਾ ਨੇ ਠੰਡ ਦਾ ਕਰਕੇ, ਤੇ ਤਰਨਤਾਰਨ ਬੱਸ ਸਟੈਂਡ ਆਵੇ, ਉਥੋਂ ਆਟੋ ਮਿਲਦਾ, 100 ਰੁਪਈਆ ਲੱਗਦਾ, ਸਿੱਧਾ ਆਪਣੇ ਪਿੰਡ ਆ।
ਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵਰਿਆਮ ਸਿੰਘ ਜੀ, ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲੋਂ ਇੱਕ ਨੰਬਰ ਤੋਂ।
ਹਾਂਜੀ।
ਦਸੀਏ ਡਿਟੇਲ ਇਹਦੇ ਬਾਰੇ, ਸੂਆ ਕਿੰਨਾ ਸੂਈ?
ਇਹ ਭਾਜੀ ਸੂਈ ਨੂੰ ਹੋਏ ਜੇ ਇਹਨੂੰ 2.5-3 ਮਹੀਨੇ ਤੇ 1 ਮਹੀਨੇ ਦੀ ਬਣੀ ਏ।
ਇੱਕ ਮਹੀਨੇ ਦੀ ਬਣੀ ਹੈ ਨਾ ਜੀ,
ਦੁੱਧ 8 ਲੀਟਰ ਜੇ ਤੇ ਜਫਰਾਬਾਦੀ ਮੱਝ ਜੇ, ਸੂਆ ਦੂਜਾ।
ਜਫਰਾਬਾਦੀ ਹੈ ਨਾ, ਥੋੜੇ ਜਿਹੇ ਸਿੰਘ ਕਿਲੇ ਹੈ ਨਾ।
ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਦੂਜਾ ਵਾਲੇ, ਤੀਜਾ ਵਾਲੇ, ਦਸਵਾਂ ਵਾਲੇ, ਆਪਦੀ ਸਮਝ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਬੱਚਾ ਨਹੀਂ ਹੈਗਾ ਮਿਲਦੀ ਭਾੜੇ ਤੇ।
ਤੇ ਦੁੱਧ ਕਿੰਨਾ ਜੀ ਹੁਣ ਮੌਕੇ ਤੇ?
ਦੁੱਧ 8 ਆ ਜੀ।
8 ਕਿਲੋ ਤਿਆਰ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਅੱਜ ਦੀ ਪਹੁੰਚ ਕਿੰਨੇ ਚ ਹੈ ਜੀ?
ਪਹੁੰਚ ਭਾਜੀ ਇਹਦੀ ਬਿਲਕੁਲ ਹੀ ਜਾਇਜ਼ ਆ, ਜਾਇਜ਼ ਭਾਅ ਕਰਨੇ, ਛੋਟੇ ਛੋਟੇ ਭਾਅ ਕਰਨੇ ਆ, ਭਾਅ ਨਾ ਕਿਤੇ ਹੋਊਗਾ ਤੇ ਨਾ ਕਿਸੇ ਦੇਣਾ ਹੀ।
ਪੁੜਦੀਆਂ ਵਾਲੇ ਕਰਨਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ,
ਬਿਲਕੁਲ ਹੀ ਜਾਇਜ਼ ਭਾਅ ਭਾਜੀ। ਕਰ ਦਈਏ 60 ਚ ਪਹੁੰਚ,
ਵੇਖ ਲਓ ਤੁਹਾਡੀ ਮਰਜ਼ੀ ਹੈ।
55 ਚ, 53 ਚ, ਪੂਰੇ 53,000 ਚ ਪਹੁੰਚ ਜੀ।
55 ਜੀ, 53। ਠੀਕ ਹੈ ਜੀ।
ਗੱਡੀ ਕੋ ਆਪਦੀ ਲਊਗਾ, ਪੂਰੇ 50,000 ਦੀ ਦੇਣੀ।
50,000 ਦੀ ਹੈ ਨਾ ਜੀ।
ਹਾਂਜੀ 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 ਹਾਂਜੀ।
8 ਕਿਲੋ ਦੁੱਧ ਤਿਆਰ, ਸੂਆ ਦੂਜਾ ਮੰਨ ਲਏ ਕੋਈ ਤੀਜਾ ਮੰਨ ਲਏ, ਉਹ ਡਿਪੈਂਡ ਹੈ ਗੱਲ ਤੁਹਾਡੇ ਤੇ ਹੈ ਨਾ ਜੀ।
ਮੈਂ ਨਾ ਜੀ ਆਪਦੀ ਸਮਝ ਵੇਖਿਆ ਹੋਵੇ, ਆਪਾਂ ਖੋਲ ਦੇਣੀ, ਭੈਣ ਭਰਾਵਾਂ ਨੂੰ ਤੋੜ ਕੇ ਵਿਖਾ ਦੇਣੀ।
ਠੀਕ ਹੈ ਜੀ। ਤੇ ਇਹਦੀ ਦੋਸਤੋ ਪਹੁੰਚ ਹੋਊਗੀ 53,000 ਰੁਪਏ 100 ਕਿਲੋਮੀਟਰ ਤੱਕ ਦੀ। ਹਲੋ ਜੀ, ਕਰ ਲਓ ਚੈੱਕ। ਵੱਡਾ ਕੱਦ ਕਾਠ, ਰਾਜੀ ਪੂਰੀ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਿਓ।
53,000 ਚ ਪਹੁੰਚ 100 ਕਿਲੋਮੀਟਰ ਤੇ।
ਲਓ ਜੀ, 53,000 ਦੇ ਵਿੱਚ ਇਹਦੀ ਅੱਜ ਦੀ ਸ਼ੁਰੂਆਤ ਪਹੁੰਚ ਜਫਰਾਬਾਦੀ ਮੱਝ।
ਗੱਡੀ ਕੋ ਆਪਦੀ ਲੈਊਗਾ ਪੂਰੇ 50 ਦੀ।
ਠੀਕ ਹੈ ਜੀ।
ਹਾਂਜੀ।
ਆ ਲਓ ਜੀ, ਕਰਿਓ ਚੈੱਕ। ਥਣਾ ਥੁਣਾ ਦੀ ਕੁਆਲਿਟੀ ਬਹੁਤ ਵਧੀਆ, ਨਿਖੜਵੇਂ ਚਾਰੇ ਥਣ, ਗੈਪ 'ਚ ਕੋਈ ਫੋੜ ਛਾਣ ਨਹੀਂ ਨਾਲ।
ਹੋਇਆ
ਧਾਰਾਂ ਧੂਰਾਂ ਵਰਿਆਮ ਚਾਰੇ ਥਣਾਂ 'ਚ ਬਰਾਬਰ ਹਨ।
ਮੈਂ ਨਾ ਜੀ ਬਰਾਬਰ ਚੋਣ ਬੰਬੇ ਪਾਸ ਹੋਊਗੀ।
ਲਓ ਜੀ, ਕਰਿਓ ਚੈੱਕ, ਵੇਖੋ ਨਿਖੜਵੇਂ ਥਣ ਲੱਗੇ ਚਾਰੇ। 53,000 ਰੁਪਏ 'ਚ ਪਹੁੰਚ ਦੋਸਤੋ ਅੱਜ ਦੀ ਪਹਿਲੀ ਵੀਡੀਓ ਮੱਝ ਦੀ।
ਹਾਂਜੀ ਹਾਂਜੀ।
ਤੇ ਇਹਦੋਂ ਅੱਗੇ ਆ ਗਈ ਵਰਿਆਮ 2 ਨੰਬਰ,
ਇਹਦੋਂ ਅੱਗੇ ਭਾਜੀ ਪਹਿਲਣ ਝੋਟੀ ਜੇ, ਮੂੰਹ ਚੌਗੀ, ਮੂੰਹ ਚੌਗੀ ਤੇ M29 ਦੀ ਕੱਟੀ ਏ।
ਪਹਿਲਣ ਝੋਟੀ ਹੈ ਨਾ ਜੀ। ਅੱਛਾ, ਮੂੰਹੋਂ ਚਾਰ ਦੰਦ ਹੈ ਨਾ, M29 ਸੀਮਨ ਦੀ ਖੁਦ ਆਪ ਹੈ ਨਾ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਭਾਜੀ ਸੂਈ ਤਾਜੀ ਆ।
ਅੱਛਾ ਜੀ, ਬੱਚਾ ਹੈਗਾ ਜੀ ਮਗਰ?
ਹਾਂਜੀ ਹਾਂਜੀ।
ਲਓ ਜੀ,
ਬੱਚਾ ਭਾਜੀ ਮਗਰ ਮੇਰੇ ਕੱਟੀ ਇਹਦੇ, ਕੱਟੀ ਜੀ ਮਗਰ।
ਆ ਲਓ ਜੀ,
ਇਹ ਸੂਈ ਜੇ ਕੋਈ 20-25 ਦਿਨਾਂ ਦੀ, ਮਹੀਨੇ ਦੀ ਲਾ ਲੇ।
ਆ ਲਓ ਜੀ, ਕਰਿਓ ਚੈੱਕ। ਬੱਚਾ ਦੋਸਤੋ ਮਗਰ ਕੱਟੀ, ਦੋ ਮੱਝਾਂ ਜੀ, ਖੁਦ ਆਪ ਮੱਝ ਹੈਗੀ ਹੈ M29 ਸੀਮਨ ਦੀ।
ਹਾਂਜੀ ਹਾਂਜੀ ਹਾਂਜੀ।
ਆ ਜਾਓ ਜੀ, ਆ ਜਾਓ ਜੀ।
M29 ਦੀ ਪਿਓਰ ਮੋਹਰਾ ਕਾਲੀ ਐ।
ਤੇ ਬੱਚਾ ਵੀ ਕੱਟੀ ਹੈ ਮਗਰ, ਤੇ ਸੂਈ ਨੂੰ ਕੋਈ ਲਾ ਲਓ ਮਹੀਨੇ ਦੇ ਅੰਦਰ ਹੀ ਹੈ ਟਾਈਮ ਜੇ ਜੀ।
ਹਾਂਜੀ। ਉਹ 20-25 ਦਿਨ ਮਹੀਨਾ ਲਾਵੇ ਜੀ ਕੋਈ। ਹਾਂਜੀ।
ਤੇ ਕਿੰਨਾ ਦੁੱਧ ਮੌਜੂਦਾ ਹੁਣ ਜੀ?
ਭਾਜੀ ਦੁੱਧ ਤੇ 9-10 ਲੀਟਰ ਆ, 8 ਕਹਿ ਕੇ ਦੇਣੀ ਆ।
ਜੀ 8 ਲੀਟਰ ਕਹਿ ਕੇ ਹੈ ਨਾ।
ਹਾਂਜੀ ਹਾਂਜੀ
ਵੈਸੇ ਜੇ ਵਿਖਾਵੇ ਵਾਲੇ ਪਾਸਿਓਂ ਗੱਲ ਕਰੀਏ, ਅਡਰ ਕੁਆਲਿਟੀ ਦੇ ਪਾਸੋਂ ਤਾਂ ਦੁੱਧ 12 ਲੀਟਰ ਦਾ ਵੀ ਵਿਖਾਵਾ ਕਰਦੀ ਨਾ।
ਹਾਂਜੀ ਹਾਂਜੀ।
ਲਓ ਜੀ, ਕਰਿਓ ਚੈੱਕ।
ਸ਼ਕੀਨ ਬਹੁਤੀ ਜ਼ਿਆਦੀ ਹੈ ਜੀ, ਸ਼ਕੀਨ ਤੇ ਬਹੁਤੀ ਜ਼ਿਆਦੀ ਹੈ।
ਠੀਕ ਹੈ ਜੀ, ਠੀਕ ਹੈ। ਲਓ ਕਰ ਲਓ ਚੈੱਕ ਦੋਸਤੋ, ਪੂਰੀ ਫੁੱਲ ਬਰੀਡ M29 ਸੀਮਨ ਦੀ ਝੋਟੀ, ਸੂਆ ਪਹਿਲਾ ਤੇ ਮੂੰਹ ਚੋਂ ਚਾਰ ਦੰਦ, ਰਾਜੀ ਆ ਪੂਰੀ। ਵੇਖੇ ਕਿਸੇ ਵੀਰ ਨੇ ਚੰਗੇ ਤਰੀਕੇ ਨਾਲ ਸਾਂਭੀ।
ਆਵੇ ਜੀ ਬਾਕੀ ਨਾ ਹੈਗੀ ਵੀ,
ਹਾਂਜੀ, ਲਓ ਜੀ, ਥੋੜੀ ਜਿਹੀ ਅੱਗੇ ਤੋਰ ਦੋ ਬੜੀ। ਆ ਲਓ ਜੀ,
ਬਾਕੀ ਨਾ ਹੈਗੀ ਵੀ ਇੱਧਰ ਦੇਖੋ ਸੀਲ ਜੇ, ਆਪਾਂ ਕਿਹੜੀ ਘਰੇ ਬਣਾਈ ਏ।
ਲਓ ਜੀ, ਆਹ ਵੇਖੋ ਜੀ, ਲਓ ਜੀ, ਆਹ ਕਰਿਓ ਚੈੱਕ ਜੀ, ਵੇਖੋ ਜੀ।
ਆ ਵੇਖੋ, ਮੈਂ ਨਾ ਜੀ ਆਹ ਵੇਖੋ, ਲਓ।
ਲਓ ਜੀ, ਐ ਪੂਰਾ ਮੂੰਹ ਹੱਥ ਵਿੱਚ, ਦੇਖੋ ਕਰਿਓ ਚੈੱਕ ਜੀ।
ਹਾਂ ਕੋਈ ਗੱਲ ਹੀ ਨਹੀਂ, ਇਹਨੂੰ ਪਤਾ ਹੀ ਨਹੀਂ ਮੈਂ ਦੂਜੇ ਥਾਂ ਹੀ ਹਾਂ। ਫਿਰ ਬੱਚੇ ਤੇ ਦੋਵੇਂ ਟਾਈਮ ਖੁਸ਼ ਹੋ ਕੇ ਮਿਲਦੀ।
ਠੀਕ ਹੈ ਜੀ, ਲਓ ਜੀ, ਬਰੀਡ ਹੈ ਨਾ, ਲਓ ਜੀ, ਕਰਿਓ ਚੈੱਕ ਬਰੀਡ ਦਾ ਦੋਸਤੋ ਵਾਧਾ ਬੜਾ।
ਹਾਂਜੀ ਹਾਂਜੀ। ਪਿਓਰ M29 ਇਹ ਤੇ ਗਾਂ ਕੋਈ ਚਲੋ ਲੈ ਜੂ ਤੇ ਵਾਧੇ ਦੀ ਆ।
ਠੀਕ ਹੈ ਜੀ, ਲਓ ਜੀ, ਕਰੋ ਚੈੱਕ ਜੀ।
ਹਾਂਜੀ। ਬਾਕੀ ਆ ਸਿੰਗੀ ਸੁੰਗੀ ਵੇਖੋ ਤੁਸੀਂ, ਮੈਂ ਨਾ ਐਡਾ ਨਿੱਕਾ ਲੱਗਦਾ ਨੀ, ਰੁਪਈਆ ਆਂਦੇ ਰੁਪਈਆ ਉਹਨਾਂ ਲੰਘੂਗਾ।
ਬਿਲਕੁਲ ਰਿੰਗ ਸਿੰਗ ਵੇਖੋ ਦੋਸਤੋ, ਨਹੀਂ ਲੰਘਦਾ। ਹਾਂਜੀ, ਅਜੇ ਮੋੜਦੀ ਆਉਂਦੀ ਸਿੰਗ ਹੋਰ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਲਓ ਜੀ, ਕਰ ਲਓ ਚੈੱਕ। 8 ਲੀਟਰ ਮੌਜੂਦਾ ਦੁੱਧ ਤਿਆਰ ਹੋਊਗਾ ਜੀ, ਖੁੱਲਾ ਡੁੱਲਾ।
ਹਾਂਜੀ,
ਠੀਕ ਹੈ ਜੀ।
ਬਾਕੀ ਇੱਕ ਤੇ ਆਪਾਂ ਆਨੇ ਆ ਨਾ ਹੈਗੀ ਕੱਟੀ ਏ।
ਹਾਂਜੀ ਹਾਂਜੀ, ਬਾਕੀ ਚਲੋ ਸਾਂਭੀ ਕਿਸੇ ਨੇ ਚੰਗੇ ਸ਼ੌਂਕ ਦੇ ਨਾਲ ਹੈ ਨਾ ਜੀ।
ਹਾਂਜੀ ਹਾਂਜੀ,
ਹਾਂ, ਸ਼ੌਂਕ ਦਾ ਮੁੱਲ ਹੈ ਜੀ ਸਾਂਭਦੇ। ਵਰਿਆਮ ਸਿੰਘ, ਇਹਦੀ ਪਹੁੰਚ ਕਿੰਨੇ ਚ ਕਰ ਦੇਣੀ?
ਸ਼ੌਂਕ ਦਾ ਮੁੱਲ ਭਾਜੀ, ਏੜੀਆਂ ਦੀਆਂ ਚੋਟੀਆਂ ਤੇ ਸਵਾ ਸਵਾ ਲੱਖ ਤੇ ਖੇਡਦੀਆਂ ਫਿਰਦੀਆਂ।
ਠੀਕ ਹੈ ਜੀ।
ਆ ਵੇਖੋ,
ਅੱਛਾ ਜੀ, ਆ ਲਓ ਜੀ ਦੋਸਤੋ, ਵੇਖ ਲਓ, ਐ ਵੇਖ ਲਓ, ਪੰਡਾ ਹੀ ਪਾਈ ਫਿਰਦੀ ਜੀ, ਵੇਖੋ ਹੈ।
ਸਾਂਭੀ ਸੁੰਭੀ ਚੰਗੀ ਕੇ ਵੇਖੋ। ਹਾਂਜੀ ਹਾਂਜੀ, ਭਾਵੇਂ ਮੈਂ ਨਾ ਲੱਤਾਂ ਤਾਂ ਲੰਘੀ ਜਾਵੇ ਕੋਈ।
ਹਾਂ, ਆਹ ਵੇਖੋ ਜੀ, ਲਓ ਜੀ, ਆਹ ਕਰੋ ਜੀ ਚੈੱਕ, ਲਓ ਜੀ, ਹੈ ਬਹੁਤ ਵਧੀਆ ਸੀਲਸ ਲੱਗ ਗਿਆ ਜੀ।
ਆ ਵੇਖੋ, ਲਓ। ਹਾਂਜੀ, ਲਓ ਲਓ। ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਦੱਸੋ ਜੀ ਫਿਰ ਇਹਦੀ ਪਹੁੰਚ।
ਕਰ ਦਈਏ ਸਵਾ ਚ?
ਜਿੰਨੇ ਜੀ ਮਰਜ਼ੀ ਕਰੋ ਜੀ, ਕਰਨ ਦਾ ਹੱਕ ਵੀ ਆ।
ਨਹੀਂ, ਸਵਾ ਨਾ ਆਪਾਂ ਕੀਤਾ, ਉਦਾਂ ਧੁੰਦ 'ਚ ਠਰਨ ਦਾ ਮੁੱਲ ਨਹੀਂ ਭਾਊ।
ਨਹੀਂ ਮੁੱਲ, ਹਾਂਜੀ ਹਾਂਜੀ,
ਪਰ ਆਪਾਂ ਕਈ ਬੰਦੇ ਆਖ ਦਿੰਦੇ, ਹੁਣ ਕਈ ਜਾਂਦੇ ਜੇ ਸਾਨੂੰ ਤੂੰ ਟੁੱਟਣਾ ਨਹੀਂ ਹੁੰਦਾ ਤੇ ਮੁੱਲ ਹੀ ਵੱਧ ਮੰਗ ਲਿਆ ਕਰ। ਤੇ ਅਸੀਂ ਕਹਿੰਦੇ ਜੇ ਮੁੱਲ ਵੱਧ ਮੰਗਿਆ ਤੇ ਤੂੰ ਹਰ ਆਉਣਾ ਨਹੀਂ।
ਠੀਕ ਹੈ। ਆਹੋ ਜੀ, ਇਹ ਤੇ ਗੱਲ ਹੈ ਜੀ।
ਹੁਣ ਆਖੀਦਾ ਵਾ ਧੁੰਦ ਆ, ਭੈਣ ਭਰਾ ਕਹੀ ਜਾਂਦੇ ਸਾਡਾ ਫਲਾਂ ਢਿੰਗ। ਭਾਜੀ ਕੋਈ ਨਹੀਂ, ਗਾਹਕ ਧੁੰਦ 'ਚ ਵੀ ਤੁਰਿਆ ਜਾਊ ਭਾਅ ਦਾ ਕਰਕੇ ਆਉਣਾ।
ਆਉਂਦੇ ਆ, ਆਉਂਦੇ ਆ ਜੀ।
ਹਾਂਜੀ, ਪਠਾਨਕੋਟ ਅੱਜ ਮਈਆਂ ਗਈਆਂ ਸਵੇਰੇ, ਦੋ ਬੰਦੇ ਮਈਆਂ ਖੜੀਆਂ।
ਹਾਂਜੀ ਹਾਂਜੀ, ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ,
ਹਾਂਜੀ, ਇੱਕ ਹੀ ਹੈ ਜੀ, ਸਾਰੇ ਵੱਡੇ ਵੱਡੇ।
ਇੱਕ ਹੀ ਨਹੀਂ ਭਾਜੀ, ਸਾਰੇ ਵਾਢੇ ਵੱਧ ਕੇ 100 ਰੁਪਈਆ ਛੋਟ ਹੋਣੀ ਜੀ ਇਹਦੇ ਵਿੱਚ।
ਠੀਕ ਹੈ ਜੀ।
ਪੂਰੇ 73,000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੇ ਗੱਡੀ ਕੋ ਆਪ ਦੇ 70,000 ਦੀ ਮਹੀਂ ਦੇਣੀ ਜੀ ਪੂਰੀ।
ਲਓ ਜੀ, ਹਾਂਜੀ, 70,000 ਦੀ ਮੱਝ ਮਿਲ ਜਣੀ ਹੈ ਨਾ ਜੀ।
ਹਾਂ ਹਾਂਜੀ ਹਾਂਜੀ, ਅੱਜ ਥਾਪੀਆਂ ਭਾ ਨੂੰ ਵੱਜਣ ਦੀਆਂ।
ਦੋ ਮੱਝਾਂ ਮਿਲਣੀਆਂ 70,000 ਚ। ਦੇਖੋ ਜੀ ਨਾਲੇ। ਹਾਂ ਲਓ ਜੀ, ਕਰੋ ਚੈੱਕ ਜੀ। ਬਾਕੀ ਬਰੀਡ ਵੀ ਪੂਰੀ ਫੁੱਲ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੋਂ ਅੱਗੇ 3 ਨੰਬਰ ਜੀ।
ਇਹਨੂੰ ਅੱਗੇ ਭਾਜੀ 3 ਨੰਬਰ ਸੂਆ ਦੂਜਾ, ਭੈਣ ਭਰਾਵਾਂ ਦੇ ਗਾੜੀ ਬਾਕੀ ਆਪ ਦੀ ਸਮਝ ਵੇਖੇ ਤੇ ਜਾਲ ਵਾਲੇ ਭਾਵੇਂ।
ਠੀਕ ਹੈ ਜੀ। ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਇਹਨੂੰ ਹੋਏ ਜੇ ਕੋਈ 3 ਕੁ ਮਹੀਨੇ,
3 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਹੈ ਨਾ ਜੀ।
3 3.5 ਮਹੀਨੇ ਹੋਏ ਜੇ। ਤੇ ਇਹਦੇ ਨਾ ਬੱਚਾ ਨਹੀਂ ਹੈਗਾ, ਬੂਛੀ ਆ, ਬੂਛੀ ਤੇ ਮਿਲਦੀ ਆ, ਪਹਾੜੇ ਤੇ ਮਿਲਦੀ।
ਬੂਛੀ ਬਣੀ ਦੀ ਹੈ ਨਾ ਜੀ। ਠੀਕ ਹੈ ਜੀ। ਦੁੱਧ ਕਿੰਨਾ ਜੀ ਤਿਆਰ?
ਦੁੱਧ 9-10 ਲੀਟਰ ਚ ਮਾਵਾ, 8 ਕਹਿ ਕੇ ਦੇਣੀ ਆ।
ਹਾਂਜੀ, 8 ਲੀਟਰ ਦੀ ਹੈ ਨਾ ਜੀ।
ਹਾਂਜੀ ਹਾਂਜੀ,
ਤੇ ਇਹਦੀ ਪਹੁੰਚ ਕਿੰਨੇ ਚ ਕਰ ਦੇਣੀ ਜੀ?
ਇਹਦੀ ਵੀ ਭਾਜੀ ਜਾਇਜ਼ ਹੀ ਆ।
ਹਾਂਜੀ,
ਅੱਜ ਭਾਅ ਛੋਟੇ ਛੋਟੇ ਹੀ ਹੋਣੇ ਆ, ਜਿਹੜਾ ਚਲੋ ਭੈਣ ਭਰਾ ਭਾਵੇਂ ਰਜਾਈ 'ਚ ਬਹਿ ਕੇ ਸੌਦਾ ਕਰ ਲੇ, ਪੈਸੇ ਪਾ ਦੇ ਪਹੁੰਚ ਕਰਾ ਲੇ ਤੇ ਭਾਵੇਂ ਇੱਥੋਂ ਆ ਕੇ ਲੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੀ ਵੀ ਸਾਰੇ ਵਾਢੇ ਵੱਢ ਕੇ ਪੂਰੇ 53,000 ਦੇ ਵਿੱਚ ਪਹੁੰਚ ਜੀ।
ਹਾਂਜੀ, ਯਾਨੀ ਕਿ 53 ਹੀ ਇਹਦਾ ਤੇ 53 ਪਹਿਲੇ ਨੰਬਰ ਹੈ ਨਾ ਜੀ।
ਹਾਂਜੀ ਹਾਂਜੀ, 53,000 ਚ ਪਹੁੰਚ 100 ਕਿਲੋਮੀਟਰ ਦੀ ਗੱਡੀ ਕੋ ਆਪਦੇ ਲਈ ਪੂਰੇ 50,000 ਦੀ ਮਹੀਂ ਦੇਣੀ।
ਪੂਰੇ 50 ਦੇ ਹੈ ਨਾ ਜੀ।
ਹਾਂਜੀ ਹਾਂਜੀ
ਦੋ ਮੱਝਾਂ ਦਾ ਰੇਟ ਹੋ ਗਿਆ ਜੀ ਦੋਸਤੋ ਪੂਰੇ 50-50,000 ਰੁਪਏ। ਲਓ ਜੀ, ਕਰਿਓ ਚੈੱਕ।
ਹਾਂਜੀ,
ਆ ਲਓ ਜੀ।
ਇਹਦਾ ਭਾਵੇਂ ਮੂੰਹ ਇਦਾਂ ਹੀ ਫੜ ਲਓ,
ਠੀਕ ਹੈ ਜੀ। 8 ਲੀਟਰ ਦੁੱਧ ਜੀ ਮੌਜੂਦਾ ਤਿਆਰ ਹੈ ਨਾ ਜੀ।
ਮੈਂ ਨਾ ਕੋਈ ਇਹਨੂੰ ਸੰਗ ਸ਼ਰਮ ਨਹੀਂ, ਜਿੱਦਾਂ ਮਰਜ਼ੀ ਕੋਈ ਗੱਲ ਹੀ ਨਹੀਂ ਤੇ ਲਓ।
ਆ ਲਓ ਜੀ, ਦੇਖੋ ਜੀ, ਲਓ ਜੀ, ਆ ਲਓ ਜੀ।
ਹਾਂਜੀ, ਲਓ।
ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਹੈ ਨਾ, ਗਜਾਈਆਂ ਵਾ ਜਿੱਦਾਂ ਵੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ ਅਸੀਂ ਵੀ ਵੇਖ ਵੇਖ ਲਿਆ ਨਾ, ਭੈਣ ਭਰਾ ਜ਼ਿਆਦਾ ਭੈਣ ਭੂਣ ਨੇ ਡੰਗਰ ਚੋਣੇ ਹੁੰਦੇ ਘਰਾਂ 'ਚ ਹੈਗੇ ਨੀ।
ਚਲੋ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਜੀ। ਲਓ ਜੀ, ਕਰੋ ਜੀ ਚੈੱਕ। ਬਹੁਤ ਸੋਹਣੀ ਮੱਝ ਦੋਸਤੋ, 8 ਕਿਲੋ ਦੁੱਧ ਮੌਜੂਦਾ ਤਿਆਰ ਮੌਕੇ ਦਾ ਤੇ ਰੇਟ ਬਿਲਕੁਲ ਜੈਨੂਅਲ 53,000 ਰੁਪਏ ਜੀ ਦੋਸਤੋ ਪਹੁੰਚ ਇਹਦੀ ਹੈਗੀ ਜੀ।
ਹਾਂਜੀ, ਮੈਂ ਨਾ ਜੀ ਅੱਜ ਸਾਰੇ ਪੀਸ ਹੀ ਬੜੇ ਛੋਟੇ ਛੋਟੇ ਭਾਅ ਵਾਲੇ, ਛੋਟੇ ਛੋਟੇ ਭਾਅ ਵਾਲੇ ਸਾਰੇ ਪੀਸ ਹੀ, ਸਾਰੇ ਪੀਸ।
ਆ ਲਓ ਜੀ, ਵੇਖੋ ਜੀ, ਕਰੋ ਚੈੱਕ ਜੀ। ਲਓ ਜੀ ਦੋਸਤੋ, ਆਹ ਚੀਜ਼ਾਂ ਨਾ ਬਹੁਤ ਜਿਹੜੀਆਂ ਘੱਟ ਮਿਲਦੀਆਂ।
ਲਓ
ਲਓ ਜੀ, ਵੇਖੋ ਜੀ, ਦੇਖੋ ਜੀ।
ਲਓ ਜੀ।
ਠੀਕ ਹੈ ਜੀ। ਕਿਸੇ ਨੇ ਕੋਈ ਗੁੜ ਮਸਾਲਾ ਦੇਣਾ ਹੋਵੇ ਤੇ ਮੈਂ ਇਹਨੂੰ ਐ ਤਾਂ ਹੈ ਨਾ ਜੀ।
ਹਾਂਜੀ, ਜਿੱਦਾਂ ਮਰਜ਼ੀ ਜੀ, ਜਿੱਦਾਂ। ਬਾਕੀ ਮਹੀਂ ਦੁੱਧ 10 ਲੀਟਰ ਹੀ ਦਊਗੀ, ਆਪਾਂ 8 ਕਹਿ ਕੇ ਦੇਣੀ ਆ।
ਠੀਕ ਹੈ ਜੀ। ਓਪਰੇ ਥਾਂ ਆ ਕੇ ਕਈ ਵਾਰ ਬਹੁਤ ਥੋੜ੍ਹਾ ਜਿਹਾ ਘੱਟ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ,
ਲਓ ਜੀ ਦੋਸਤੋ, 53,000 ਰੁਪਏ ਚ ਇਹਦੀ 100 ਕਿਲੋਮੀਟਰ ਤੱਕ ਦੀ ਅੱਜ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫਿਰ 50,000 ਰੁਪਏ। ਬੂਸ਼ੀ ਬਣੀ ਜੇ, ਦੋਵੇਂ ਟਾਈਮ ਬੂਸ਼ੀ ਤੇ ਮਿਲਦੀ ਹੈ। ਇੱਧਰ ਬਣੀ ਪਹਿਲੀ ਸਿਰ ਵਾਲੀ। ਠੀਕ ਹੈ ਜੀ। ਲਓ ਜੀ, ਹਾਂਜੀ ਵਰਿਆਮ ਜੀ, 4 ਨੰਬਰ ਦਾ ਦੱਸੋ ਜੀ।
ਭਾਜੀ ਵੱਡੀ ਮਹੀਂ ਜੇ ਵੀ ਜਫਰਾਬਾਦੀ, ਦੁੱਧ ਚਵਾਵਾਂ 9-10 ਲੀਟਰ 8 ਲਾਵੇ ਕੋਈ।
ਠੀਕ ਹੈ ਜੀ। ਹਾਂਜੀ, 8 ਹੀ ਲੈ ਲਏ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਸੂਈ ਨੂੰ ਇਹਨੂੰ ਵੀ ਕੋਈ ਹੋਇਆ ਜੇ ਕੋਈ 3 ਕੁ ਮਹੀਨੇ, 3.5 ਮਹੀਨੇ ਦੀ ਬਣੀ ਵੀ ਉਹਨਾਂ ਦੱਸੀ, ਆਪਾਂ ਕੋਈ ਗਾਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਜੀ
ਡੰਗਰ ਤਕਰੀਬਨ ਬੰਦੇ ਦੱਸੇ ਆ, ਜਿਹੜੀ ਕੋਈ ਭੈਣ ਭਰਾ ਲਊਗਾ ਆਪਣਾ ਡਿਟੇਲ ਲੈ ਲਏ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂ,
ਠੀਕ ਹੈ ਜੀ। ਤੇ ਦੁੱਧ ਕਿੰਨਾ? 8 ਕਿਲੋ ਮੌਜੂਦਾ, 8 ਲਾ ਕੇ ਹੈ ਨਾ ਜੀ।
8 ਲਾਵੇ ਜੀ ਪੱਕਾ। ਹਾਂ,
ਤੇ ਇਹਦੀ ਫਿਰ ਪਹੁੰਚ ਕਿੰਨੇ ਚ ਹੋ ਜਾਣੀ ਹੈ?
ਇਹਦੀ ਵੀ ਤੁਸੀਂ ਬਰਾਬਰ ਹੀ ਜਾਣ ਦਿਓ, 53 ਚ ਪਹੁੰਚ ਗੱਡੀ ਕੋਲ ਦੇ ਪੂਰੇ 50,000।
53 ਹੀ। ਅੱਜ ਸਾਰੀ 13 13 ਤੋਲ ਦੇਣੀਆਂ।
ਹਾਂਜੀ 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 ਹਾਂਜੀ।
ਠੀਕ ਹੈ, ਲਿਆਓ ਜੀ, ਖੋਲੋ ਜੀ। ਦੋਸਤੋ ਇਹ ਵੀ 53,000 ਰੁਪਏ ਦੇ ਵਿੱਚ ਪਹੁੰਚ। ਜਫਰਾਬਾਦੀ ਮੱਝ, ਕੱਦ ਕਾਠ ਵੱਡਾ ਸੋਹਣਾ। ਲਓ ਜੀ, ਕਰਿਓ ਚੈੱਕ। ਮਿਲਦੀ ਇਹ ਵੀ ਭਾੜੇ ਦੇ ਦੋਵੇਂ ਟਾਈਮ।
ਭਾਲੇ ਤੇ ਜੀ ਥਣਾ ਥਣਾ ਦਾ ਵਿਰਲ ਬੜਾ ਵਧੀਆ ਤੇ ਚਵਾਈ ਬਹੁਤ ਵਧੀਆ।
ਥਣਾ ਸੋਹਣਾ ਦੀ ਕੁਆਲਿਟੀ ਚੈੱਕ ਕਰ ਲਿਓ। ਲਓ ਜੀ, ਸੂਆ ਤੁਹਾਡੇ ਸਾਹਮਣੇ ਆ, ਦੂਜਾ ਮੰਨ ਲਓ, ਤੀਜਾ ਮੰਨ ਲਓ। ਨਾ ਲਓ ਜੀ, ਕਰ ਲਓ ਚੈੱਕ।
ਲੋਹੀ ਮੱਝ ਦੇ।
ਲਓ ਜੀ, ਹੈ ਨਾ ਜੀ।
ਹਾਂਜੀ,
ਠੀਕ ਹੈ ਜੀ। ਵੇਖੋ ਜੀ, ਸਿੰਗ ਜਫਰਾਬਾਦੀ ਮੱਝਾਂ ਵਾਲੇ ਲੱਗੇ ਆ, ਵੇਖੋ, ਕਰਿਓ ਚੈੱਕ ਜੀ।
53,000 ਚ ਪਹੁੰਚ ਗੱਡੀ ਕੋਲ ਦੇ ਪੂਰੇ 50।
53,000 ਦੇ ਵਿੱਚ ਪਹੁੰਚ, ਬਿਲਕੁਲ ਨਾਰਮਲ ਰੇਟ।
ਹਾਂਜੀ
ਸਿੰਗਲ ਹੱਡੀ ਦੀ ਮੱਝ ਚੈੱਕ ਕਰ ਲਿਓ। ਲਓ ਜੀ, ਵੇਖੋ ਜੀ ਥਣਾ ਥਣਾ ਦੀ ਕੁਆਲਿਟੀ। ਚਾਰ ਨਗ ਤੁਹਾਨੂੰ ਦਿਖਾਤੇ ਆ ਪਹਿਲੇ ਪੂਰ ਦੇ ਵਿੱਚ, ਤੇ ਇਹਦੋਂ ਅੱਗੇ ਦੂਜੇ ਪਾਸੇ ਚੱਲਦੇ ਆ ਜੀ।
ਹਾਂਜੀ।
ਆ ਜਾਓ ਜੀ, ਇਹ ਆ ਗਈ ਹਰਿਆਣੇ ਦੀ ਜੀ।
ਭਾਜੀ ਹਰਿਆਣੇ ਦੀ ਮਹੀਂ ਜੋ ਵੱਡੀ।
ਲਓ ਜੀ, ਕਰਿਓ ਚੈੱਕ।
ਹਾਂਜੀ
ਆਹ ਵੇਖੋ ਜੀ ਦੋਸਤੋ, ਇਹਦਾ ਮੈਂ ਦਾ ਕੱਦ ਕਾਠ ਚੈੱਕ ਕਰ ਲਓ, ਬਾਹਰ ਨਿਕਲਦੀ ਹੈ ਮੱਝ, ਤੁਹਾਨੂੰ ਵਿਖਾ ਦਾਂਗੇ।
ਹਾਂਜੀ
ਕਿੰਨਾ ਟਾਈਮ ਹੋ ਗਿਆ ਵਰਿਆਮ ਸੂਈ ਨੂੰ?
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਭਾਜੀ ਇਹਨੂੰ ਹੋਏ ਜੇ ਕੋਈ 1.5 ਮਹੀਨਾ।
1.5 ਮਹੀਨਾ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹਦੀ ਮਹੀਂ ਦਾ ਬੱਚਾ ਨਹੀਂ ਹੈਗਾ, ਬੂਛੀ ਆ।
ਇਹਦੀ ਵੀ ਬੂਸ਼ੀ ਬਣਾਈ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਉੱਥੇ ਹੀ ਆਪਾਂ ਵਿਖਾਤੀਆਂ ਦੋ ਬੂਸ਼ੀਆਂ ਇਕੱਠੀਆਂ ਟੰਗੀਆਂ ਨੇ।
ਬੂਛੀ। ਹਾਂਜੀ ਹਾਂਜੀ, ਬੂਛੀ ਆ।
ਠੀਕ ਹੈ ਜੀ।
ਹਾਂ,
ਤੇ ਇਹਦੇ ਥੱਲੇ ਵਰਿਆਮ ਦੁੱਧ ਕਿੰਨਾ ਹੋਣਾ?
ਦੁੱਧ ਭਾਜੀ ਇਹ ਥੱਲੇ ਮਹੀਂ ਥੱਲੇ 9-10 ਲੀਟਰ ਜੇ ਆਪਾਂ 8 ਕਹਿ ਕੇ ਦੇਣੀ।
8 ਲੀਟਰ ਕਹਿ ਕੇ ਸੌਦਾ ਕਰ ਲਏ ਕੋਈ, ਹੈ ਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਹਦੀ ਕਿੰਨੇ ਚ ਪਹੁੰਚ ਹੋਊਗੀ? ਲਓ ਜੀ, ਐਦਾਂ ਹੀ ਧਾਰ ਤੇ ਨਾ ਲਓ ਜੀ।
ਭਾਜੀ ਇਦਾਂ ਹੀ ਜੀ, ਗਾੜੀ ਬੂਛੀ ਬੂਛੀ ਸੁੱਟਣੀ, ਬੂਛੀ ਵੀ ਲਾ ਲਓ ਤੇ ਚਾਟ ਪਾ ਲਓ, ਭਾੜਾ ਪਾ ਲਓ, ਭਾਵੇਂ ਇਦਾਂ ਹੀ ਪਸਮ ਪੂਗੀ ਤੇ।
ਆਹ ਲਓ ਜੀ ਦੋਸਤੋ, ਆਹ ਜਿਹੜੇ ਗੋਨੇ ਨੇ ਨਹੀਂ ਜੀ ਮਿਲਣੇ ਕਿ।
ਆ ਵੇਖੋ ਜੀ, ਫਰਿੱਜ ਜੇ ਫਰਿੱਜ, ਭਾਵੇਂ ਗਰਮੀ ਭਾਵੇਂ ਸਿਆਲ, ਰਮਾਨਾ ਪ੍ਰਾਹੁਣਾ ਉਹਦਾ ਇਦਾਂ ਤਾਂ ਉਹ ਧਾਰ ਤੇ ਚੋਲੋ।
ਲਓ ਜੀ, ਵੇਖੋ ਜੀ, ਜਦੋਂ ਮਰਜ਼ੀ ਚਲੋ ਜੀ। ਠੀਕ ਹੈ ਜੀ। ਕਿਸੇ ਮੌਕੇ ਪੱਠੇ ਵੀ ਨਹੀਂ ਖੋਲੀ, ਧਾਰ ਮਾਰੋ ਚੋ।
ਹਾਂਜੀ ਹਾਂਜੀ, ਧਾਰ ਮਾਰੋ ਚੋਲੋ ਬਸ।
ਠੀਕ ਹੈ ਜੀ, ਸੌਖਾ ਕੰਮ ਬਹੁਤ ਜ਼ਿਆਦਾ।
ਮੈਂ ਨਾ ਭਾਵੇਂ ਘੰਟੇ ਬਾਅਦ ਚੋਈ ਜਾਓ, ਜਿੰਨਾ ਕੁ ਲੋੜ ਹੈ ਉਹਨਾਂ ਚੋਲੋ, ਦੂਜਾ ਫੇਰ ਚੋਲੋ। ਹਾਂਜੀ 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 ਹਾਂਜੀ।
ਤਾਜ਼ਾ ਚੋ ਕੇ ਚਾਹ ਬਣਾਓ ਜੀ, ਕੀ ਹੋਏਗਾ। ਠੀਕ ਹੈ ਜੀ। ਤੇ ਇਹਦੀ ਕਿੰਨੇ ਚ ਪਹੁੰਚ ਹੋਊਗੀ?
ਗੁਣਾ ਦੇ ਹਿਸਾਬ ਨਾਲ ਤੇ ਭਾਜੀ ਇਹਦਾ ਮੁੱਲ ਨਹੀਂ ਜੇ ਕੋਈ, ਤੇ ਬੱਚੇ ਦਾ ਵਟਾ ਲੱਗਾ, ਵਟੇ ਹਿਸਾਬ ਨਾਲ ਆਪਾਂ ਲਿਆਂਦੀ ਤੇ ਆਪਾਂ ਨੂੰ ਉਸ ਹਿਸਾਬ ਨਾਲ ਦੇਣੀ ਪੈਣੀ।
ਠੀਕ ਹੈ ਜੀ। ਠੀਕ ਹੈ ਜੀ।
ਵੀਰ ਜੀ ਕਰਦੀ ਹੈ ਪੂਰੇ 70 ਚ ਪਹੁੰਚ।
ਕਰੋ ਜੀ, ਜ਼ਰੂਰ ਕਰੋ।
ਪੂਰੇ 68,000 ਦੇ ਵਿੱਚ ਪਹੁੰਚ ਜੀ।
ਠੀਕ ਹੈ ਜੀ।
ਗੱਡੀ ਕੋ ਆਪਦੇ ਲਈ 65,000 ਦੀ ਮਹੀਂ ਦੇਣੀ ਆ।
65,000 ਦੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ ਦੋਸਤੋ, ਗੁਣ ਤੁਹਾਨੂੰ ਇਹਦੇ ਮੱਝ ਦੇ ਵਿਖਾਤੇ ਆ, ਧਾਰ ਮਾਰੋ ਤੇ ਚਲੋ।
ਹਾਂਜੀ।
ਸੂਆ ਤੁਹਾਡੇ ਸਾਹਮਣੇ ਆ, ਕੱਦ ਕਾਠ ਮੈਂਹ ਦਾ ਬਹੁਤ ਸੋਹਣਾ।
ਵੱਡੀ ਮੈਂਹ ਆ ਜੀ, ਪੈਸਿਆਂ ਦੀ ਗਾਂ।
ਲਓ ਜੀ, ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਤਿਆਰ ਜੀ?
ਦੁੱਧ ਭਾਜੀ 9-10 ਲੀਟਰ 8 ਲਾਵੇ ਕੋਈ।
9-10 ਲੀਟਰ ਦੁੱਧ ਤਿਆਰ, 8 ਲੀਟਰ ਮੰਨ ਕੇ ਸੌਦਾ ਕਰ ਲਏ, 68,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ।
ਹਾਂਜੀ।
ਆ ਲਓ ਜੀ,
ਬਾਕੀ ਨਾ ਆ ਵੇਖੋ, ਇੱਥੇ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹੋਇਆ ਬੱਤਾ।
ਆਹ ਵੇਖੋ ਜੀ, ਇਹ ਮੇਰੇ ਹਿਸਾਬ ਨਾਲ ਹਾਥੀ 'ਚ ਕੱਲੀ ਆਊਗੀ।
ਆ ਵੇਖੋ,
ਆ ਲਓ ਜੀ, ਇੱਧਰ ਵੇਖੋ ਜੀ। ਲਓ ਜੀ, ਆਹ ਕਰਿਓ ਚੈੱਕ।
ਆਹ ਚੀਜ਼ਾਂ ਨਹੀਂ ਮਿਲਣੀਆਂ, ਭਾਵੇਂ 1.5 ਲਾ ਲਈਏ ਤੇ ਭਾਵੇਂ ਲਾ ਲਈਏ 2.5।
ਲਓ ਜੀ, ਵੇਖੋ ਜੀ, ਆਹ ਵੇਖੋ ਜੀ,
ਆ ਵੇਖੋ, ਆ ਵੇਖੋ, ਸਾਡੇ ਕਿਹੜੀ ਘਰੇ ਬਣਾਈਏ।
ਜਿੱਥੇ ਵੇਖ ਲਓ ਬਾਹਰ ਵੀ ਖਿਲਾਰ ਲਈ ਤੇ ਅੰਦਰ ਵੀ ਤੁਹਾਨੂੰ ਧਾਰ ਮਾਰ ਕੇ ਆਇਆ, ਲਾ ਕੇ ਵਿਖਾਤੀ ਧਾਰ ਤੇ।
ਮੈਂ ਜੀ ਆ ਵੇਖੋ ਤੁਸੀਂ,
ਲਓ ਜੀ, ਆਹ ਵੇਖ ਲਓ ਜੀ, ਬਿਲਕੁਲ
ਜੇ ਮੈਂ ਮੇਰੀ ਨਾ ਮਿਲੇ ਘਰੇ ਜਾ ਕੇ ਅਗਲੇ ਦੇ ਰੁਪਈਏ ਸਾਰੇ ਵਾਪਸ ਕਰੂੰਗਾ ਕਿਰਾਏ ਸਣੇ।
ਵੇਖੋ ਵੀਰ ਉਦਾਂ ਬੈਠਾ ਥੱਲੇ ਹੈ। ਠੀਕ ਹੈ ਜੀ, ਠੀਕ ਹੈ ਜੀ।
ਮੈਂ ਬੰਜ।
ਆਹ ਲਓ ਜੀ, ਲਓ ਜੀ, ਉਹ ਆਂਦੀ ਇਦਾਂ ਧਾਰ ਦਿਓ ਮੈਨੂੰ, ਨਾਲੇ ਮੈਨੂੰ ਧਾਰਾਂ ਦਿਓ, ਨਾਲੇ ਤੁਸੀਂ ਆਪ ਚੋ।
ਆ ਵੇਖੋ ਜੀ, ਲਓ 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 ਜੀ, ਲਓ
ਆਹ ਲਓ ਜੀ, ਠੀਕ ਹੈ ਜੀ, ਆਹ ਕਰੋ ਚੈੱਕ ਜੀ, ਆਹ ਵੇਖੋ ਜੀ।
ਲਓ ਜੀ।
ਠੀਕ ਹੈ ਜੀ, ਇਹ ਗਾਵਾਂ ਨਾਲੋਂ ਦੋਸਤੋ ਵੱਧ ਜੀ।
ਹਾਂਜੀ, ਜਿੱਥੇ ਮਰਜ਼ੀ ਖਿਲਾਰ ਦੋ ਇਹਨੂੰ।
ਠੀਕ ਹੈ ਜੀ, ਬਹੁਤ ਸੋਹਣੀ ਸੀਲਸ ਲੱਗ ਗਿਆ ਜੀ।
ਹਾਂ
ਠੀਕ ਹੈ ਜੀ, ਬਰੀਡ ਦਾ ਹੀ ਮੁੱਲ ਹੈ ਜੀ।
ਹਾਂਜੀ ਹਾਂਜੀ
ਵੇਖਿਓ ਇਹਦਾ ਕੱਦ ਕਾਠ
ਇਹਦਾ ਪੂਰੇ 2 ਲੱਖ ਮੁੱਲ ਵੀ ਘੱਟ ਆ।
ਘੱਟ ਹੈ ਜੀ। ਹਾਂਜੀ, ਜਿਹੜੇ ਹਿਸਾਬ ਦੇ ਨਾਲ ਇਹਦੇ ਵਿੱਚ ਗੁਣ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਲਓ ਜੀ, ਵੇਖੋ ਜੀ, ਮੁੱਲ ਬਿਲਕੁਲ ਨੋਰਮਲ 68,000 ਰੁਪਏ ਚ ਪਹੁੰਚ ਹੈ ਨਾ ਜੀ।
ਗੁਣਾਂ ਦੇ ਹਿਸਾਬ ਨਾਲ ਤੇ 10,000 ਰੁਪਈਆ ਦੇ ਤੇ ਗੁਣਾਂ ਦਾ ਮੁੱਲ ਆ।
ਮੁੱਲ ਹੈ ਜੀ, ਮੁੱਲ ਹੈ।
ਹਾਂਜੀ ਹਾਂਜੀ।
ਕੱਲੇ ਕੱਲੇ ਗੁਣ ਦਾ ਮੁੱਲ ਵਾਲੀ ਦੇਣਾ ਪੈ ਜਾਂਦਾ ਜੀ। ਉਦਾਂ ਹੀ ਉਦਾਂ ਹੈ।
ਤੁਹਾਨੂੰ ਦੱਸਿਆ ਭਾਵੇਂ ਤੈਨੂੰ ਪਤਾ ਹੀ ਨਹੀਂ ਕੋਈ, ਭਾਵੇਂ ਥੱਲੇ ਦੀ ਲੰਘੀ ਜਾ।
ਠੀਕ ਹੈ ਜੀ, ਪਹੂ ਚਾਹੀਦਾ ਜੀ ਅਸਲ 'ਚ ਇਹੋ ਜਿਹਾ ਹੈ ਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਆਓ ਜੀ ਅੱਗੇ,
ਅੱਛਾ, ਇਹ ਵੀ ਭਾਈ ਝੋਟੀ ਦੂਜਾ ਸੂਆ, ਦੁੱਧ 8 ਜੇ ਇਹਦੇ ਥੱਲੇ, ਤੇ ਸੂਈ ਜੇ ਕੋਈ 3 3.5 ਮਹੀਨਿਆਂ ਦੀ, 1 ਮਹੀਨੇ ਦੀ ਬਣੀ ਹੋਈ।
ਦੱਸੋ ਜੀ ਇਹਦੇ ਬਾਰੇ ਜੀ। ਅੱਛਾ ਜੀ, ਹਾਂਜੀ, ਇੱਕ ਮਹੀਨੇ ਦੀ ਬਣੀ ਹੈ ਨਾ ਜੀ।
ਹਾਂਜੀ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਇਹਦੀ ਕਿੰਨੇ ਚ ਪਹੁੰਚ ਜੂਗੀ? ਪਹਾੜੇ ਤੇ ਮਿਲਦੀ ਹੈ ਨਾ ਜੀ। ਕਿੰਨੇ?
ਜਾਇਜ਼ ਹੀ ਹੈ ਜੀ, ਜਾਇਜ਼ ਹੀ ਦੇਣੀ ਆਪਾਂ।
ਅੱਛਾ ਜੀ,
60 ਚ ਕਰਦੀ ਪਹੁੰਚ, ਪੂਰੇ 58 ਚ ਪਹੁੰਚ।
ਦੱਸੋ ਜੀ, ਕਰੋ ਜੀ। 58,000।
ਗੱਡੀ ਕੋ ਆਪਦੇ ਲਈ 55,000 ਦੀ ਦੇਣੀ।
ਲਓ ਜੀ, ਕਰਿਓ ਚੈੱਕ, 58 60,000 ਦੇ ਵਿੱਚ ਪਹੁੰਚ, 58,000 ਹੈ ਨਾ ਜੀ।
ਨਹੀਂ ਜੀ, 58,000 ਚ, 58 ਚ ਦੋ ਛੱਡਤਾ ਆਪਾਂ 55।
ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਫਿਰ 55,000।
ਰਿੰਗ ਸਿੰਗ ਸੋਹਣਾ, ਨਿੱਕੀ ਸਿੰਗੀ।
ਬਿਲਕੁਲ ਦੋਸਤੋ, ਰਿੰਗ ਸਿੰਗ ਤੇ ਦਰਮਿਆਨ ਇਹਦਾ ਮਧਰੀਆਂ ਡੋਲੀਆਂ ਵਾਲੀ ਮੱਝ।
ਹਾਂਜੀ,
ਆਹ ਕਰੋ ਚੈੱਕ ਜੀ। 8 ਕਿਲੋ ਦੁੱਧ ਜੀ ਤਿਆਰ ਮੌਕੇ ਦਾ, 8 ਲੀਟਰ ਤਿਆਰ ਜੀ ਮੌਕੇ ਦਾ।
8 ਲੀਟਰ ਜੀ।
ਲਓ ਜੀ, ਵੇਖੋ ਜੀ,
ਅੱਜ ਭਾਅ ਛੋਟੇ ਛੋਟੇ ਆ ਬਸ, ਜਿਹੜੇ ਮੇਲੇ ਲੱਗ ਜਾਣ ਸਵੇਰੇ।
ਮੇਲੇ ਵਾਲੇ ਪਾ ਨਾ ਜੀ, ਮੇਲੇ ਵਾਲੇ ਵੱਡੀਆਂ ਵੱਡੀਆਂ ਆਫਰਾਂ, ਮੱਝਾਂ ਵੱਡੀਆਂ ਤੇ ਰੇਟ ਛੋਟੇ ਛੋਟੇ।
ਹਾਂਜੀ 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 ਹਾਂਜੀ।
ਠੀਕ ਹੈ, ਲਓ ਜੀ, ਕਰ ਲਿਓ ਚੈੱਕ। ਇਹਦੀ ਹੈਗੀ ਜੀ ਪੂਰੇ
58,000 ਚ।
58,000 ਚ ਪਹੁੰਚ ਹੈ ਨਾ ਜੀ।
ਲਓ ਜੀ, ਕਰ ਲਓ ਚੈੱਕ, ਬਿਲਕੁਲ ਨਾਰਮਲ ਰੇਟ 58,000 ਰੁਪਇਆ ਜੀ। ਲਓ ਜੀ, ਕਰਿਓ ਚੈੱਕ ਜੀ ਦੋਸਤੋ। ਅੱਜ ਦੀ ਵੀਡੀਓ ਦਾ ਇਹ ਲਾਸਟ ਪੀਸ ਰਹਿ ਗਿਆ ਜੀ। ਹਾਂਜੀ।
ਭਾਜੀ ਭੈਣ ਭਰਾਵਾਂ ਦੀ ਬੜੀ ਜ਼ਿਆਦਾ ਡਿਮਾਂਡ ਆ।
ਹਾਂਜੀ।
ਤੋਕੜ ਗੱਬਣ।
ਤੋਕੜ ਗੱਬਣ ਆ ਗਈ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਸਭ ਤੋਂ ਲਾਸਟ ਪੀਸ ਇਹ ਸਰਪ੍ਰਾਈਜ਼ ਹੈ ਜੀ ਇੱਕ।
ਮੈਨੂੰ ਜੀ ਸਾਰਾ ਹੀ ਆਪਾਂ ਸਾਰਾ ਕੁਝ ਭੈਣ ਭਰਾਵਾਂ ਲਈ ਲੈਣ ਦਾ ਅੱਜ, ਬੱਚੇ ਵਾਲੀ, ਬੱਚੇ ਤੋਂ ਬਿਨਾਂ, ਛੋਟਾ ਵੱਡਾ ਭਾ ਸਾਰਾ ਕੁਝ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਦੱਸੋ ਜੀ।
ਦੁੱਧ ਮਹੀਂ ਥੱਲੇ ਹੈਗਾ ਜੇ 9-10 ਲੀਟਰ।
ਜੀ।
8 ਕਹਿ ਕੇ ਦੇਣਾ, ਥੋੜਾ ਮੈਂ ਨੇ ਆਪਣੇ ਤੋਂ ਆ ਗਏ ਨਾ ਥੋੜਾ ਡੰਗਰ, ਤੁਹਾਨੂੰ ਪਤਾ ਕਰ ਜਾਂਦਾ ਉੱਪਰ ਆਪਾਂ ਨੂੰ।
ਓਪਰਾਪਨ ਕੀਤਾ ਹੈ ਨਾ ਜੀ। ਠੀਕ ਹੈ ਜੀ।
ਮਿਲਦੀ ਪਹਾੜੇ ਤੇ ਜੇ ਮਹੀਂ, ਬੱਚਾ ਨਹੀਂ ਹੈਗਾ।
ਕਿੰਨੇ ਚਿਰ ਦੀ ਗੱਭਣ ਹੈ ਜੀ?
ਭਾਜੀ ਦੂਜਾ ਸੂਆ ਸੂਈ, ਤੀਜੇ ਦੀ ਗੱਭਣ ਜੇ। 3.5 ਦੀ ਦੱਸਿਆ ਡਾਕਟਰ ਨੇ, ਤਿੰਨਾਂ ਦੀ ਕਹਿ ਕੇ ਦੇਣੀ।
ਤਿੰਨਾਂ ਦੀ ਕੇ ਕੇ ਲਾ ਲੇ ਹੈ ਨਾ ਜੀ ਕੋਈ?
ਹਾਂਜੀ ਹਾਂਜੀ।
ਕਨਫਰਮ ਹੈ ਆਪਣੇ ਲਈ, ਚੈੱਕ ਪਾਸ ਪੂਰੀ,
ਚੈੱਕ ਪਾਸ ਹੈ ਜੀ, ਪੂਰੀ ਗਾਰੰਟੀ ਆਪਣੀ ਸੁਣ ਜਾਂਦੀ ਤੇਰੀ।
ਤਸੱਲੀਆਂ ਪੂਰੀਆਂ ਆਪਣੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਮੁੱਲ ਕਿੰਨਾ ਜੀ?
ਮੁੱਲ ਭਾਜੀ ਜੇ ਤੇ ਚਲੋ ਮਹੀਂ ਵਿੱਗ ਸਿਰ ਹੋਵੇ, ਉਹ ਤੇ ਮਹੀਂ 1.25 ਦੀ ਆ।
ਹਾਂਜੀ।
ਹਾਂ, ਜਾਇਜ਼ ਹੀ ਦੇਣੀ ਆ।
ਹਾਂਜੀ।
ਤੁਹਾਨੂੰ ਪਤਾ ਤੋਕੜ ਗੱਭਣ ਜਦੋਂ ਡੰਗਰ ਹੋ ਜਾਂਦਾ, ਭਾਵੇਂ ਦੁੱਧ ਵੀ ਨਹੀਂ ਦਿੰਦਾ ਤਾਂ ਵੀ ਰੁਪਈਏ ਵੱਧ ਜਾਂਦੇ।
ਵੇਖ ਜਾਂਦਾ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ ਅਗਲੇ ਬੰਦੇ ਆਸ ਹੋ ਜਾਂਦੀ ਨਾ ਅਗਲੇ ਬੰਦੇ ਨੂੰ ਜੀ।
ਤੇ ਪਰ ਦੁੱਧ ਮਹੀਂ ਥੱਲੇ 8 ਕਿਲੋ ਆ ਨਾ। ਹਾਂਜੀ ਹਾਂਜੀ।
ਹਾਂਜੀ।
ਤੇ 75 ਚ ਕਰ ਦਈਏ ਪਹੁੰਚ?
ਕਰਿਓ ਜੀ ਜਾਇਜ਼ ਜਾਇਜ਼ ਮੁੱਲ।
73,000 ਚ ਪਹੁੰਚ ਜੇ।
73,000 ਚ ਪੂਰੇ 70,000 ਦੇ ਨਾ ਜੀ।
ਗੱਡੀ ਕੋ ਆਪਦੇ ਲਈ ਪੂਰੇ 70 ਦੀ ਮਹੀਂ ਦੇਣੀ। ਹਾਂਜੀ ਹਾਂਜੀ। ਦੋ ਡੰਗ ਚੋਗੇ ਖੜੇ ਜੇ, ਦੁੱਧ ਮੈਂ ਥੱਲੇ 8 ਤੋਂ ਤਾਂ ਨਾ ਆਵੇ ਤੇ ਮੈਂ ਕਿਰਾਏ ਤੇਲ ਦੇ ਪੈਸੇ ਦਊਂਗਾ।
ਤੋਕੜ ਵੀ ਗੱਭਣ ਵੀ ਤੇ। ਲਓ ਜੀ, ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ
ਕੱਦ ਕਾਠ ਮੈਂ ਤਾਂ ਪੂਰਾ, ਤੀਜੇ ਸੂਏ ਤੇ ਗੱਭਣ ਮੂਰੇ, ਦੂਜਾ ਸੂਆ ਸੂਈ ਆ।
ਹਾਂਜੀ
3.5 ਮਹੀਨੇ, ਵੈਸੇ ਬਾਈ ਕਹਿੰਦਾ ਵੀ 3 ਮਹੀਨੇ ਮੰਨ ਕੇ ਚਲੋ ਜੀ, ਆਪਣੇ ਵੱਲੋਂ 3 ਮਹੀਨੇ ਦੀ ਜੀ।
ਹਾਂਜੀ ਹਾਂਜੀ।
ਲਓ ਜੀ, ਕਨਫਰਮ ਹੈ, ਚੈੱਕ ਪਾਸ ਹੈ। ਤੇ ਇਹਦੀ ਪਹੁੰਚ ਹੈਗੀ ਜੀ 70,000 ਚ ਜੀ?
ਨਹੀਂ ਜੀ, 73 ਚ।
73,000 ਚ ਹੈ ਨਾ ਜੀ?
73 ਚ ਪਹੁੰਚ, 70 ਦੀ ਦੇਣੀ।
73,000 ਚ ਪਹੁੰਚ, 70,000 ਰੁਪਈਆ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ ਤੇ।
70 ਦੀ ਦੇਣੀ ਹੈ ਜੀ।
ਆ ਲਓ ਜੀ, ਕਰਿਓ ਚੈੱਕ।
ਹਾਂਜੀ। ਬਿੱਲੀ ਬੋਲੀ ਮਹੀਂ ਜੇ, ਬਿੱਲੀ ਮਣਕੀ ਅੱਖ ਜੇ।
ਆ ਲਓ ਜੀ, ਵੇਖੋ ਜੀ।
ਤਿੰਨਾਂ ਦੀ ਪੂਰਿਆਂ ਦੀ ਚੈੱਕ ਪਾ ਦੇ।
ਠੀਕ ਹੈ ਜੀ।
3.5 ਦੀ ਆਖਿਆ ਡਾਕਟਰ, ਤਿੰਨਾਂ ਦੀ ਲਾਵੇ।
ਠੀਕ ਹੈ ਜੀ। ਆ ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ। ਦੁੱਧ 9-10 ਲੀਟਰ, 8 ਲਾ ਲੇ ਬਈ।
ਠੀਕ ਹੈ ਜੀ।
ਹਾਂਜੀ।
ਦੋਸਤੋ, ਬਹੁਤ ਸੋਹਣੀ ਮੱਝ, ਕੱਦ ਕਾਠ ਸੋਹਣਾ ਤੇ ਅੱਗੇ
ਸਾਰੀਆਂ ਡਿਮਾਂਡਾਂ ਪੂਰੀਆਂ ਹੋ ਗਈਆਂ ਜੀ ਭੈਣ ਭਰਾਵਾਂ ਦੀਆਂ ਅੱਜ।
ਸੁੱਖ ਦੇ ਨਾਲ 3 ਮਹੀਨਿਆਂ ਦੀ ਕਨਫਰਮ ਚੈੱਕ ਪਾਸ, 73,000 ਰੁਪਏ ਦੇ ਵਿੱਚ ਪਹੁੰਚ।
ਸਾਰੀਆਂ ਡਿਮਾਂਡਾਂ ਸਾਰੇ ਭੈਣ ਭਰਾਵਾਂ ਦੀਆਂ। ਚਲੋ ਜੱਗ ਨਹੀਂ ਕਿਸੇ ਜਿੱਤਿਆ, ਪਰ ਸਾਰੀਆਂ ਹੀ ਆਪਾਂ ਡਿਮਾਂਡਾਂ ਅੱਜ ਪੂਰੀਆਂ ਪੂਰੀਆਂ ਕਰਤੀਆਂ।
ਹਾਂਜੀ।
ਭਾਅ ਛੋਟਾ ਵੀ ਹੈਗਾ, ਵੱਡਾ ਵੀ ਹੈਗਾ, ਸਾਰਾ ਕੁਝ ਹੀ ਹੈਗਾ। ਬੱਚੇ ਵਾਲੀ ਵੀ ਆ, ਤੋਕੜ ਗੱਬਣ ਵੀ।
ਸਾਰਾ ਕੁਝ ਹੀ ਹੈਗਾ ਜੀ ਹੈ। ਠੀਕ ਹੈ ਜੀ। ਤੋਕੜ ਗੱਭਣ ਹੈਗੀ ਜੀ। ਠੀਕ ਹੈ ਜੀ।
ਤੇ ਬੇਨਤੀ ਇਹੋ ਆ ਵੀ ਜਦੋਂ ਆ ਗਿਆ ਨੋਟੀਫਿਕੇਸ਼ਨ ਤੇ ਫੋਨ ਲਾ ਲਿਓ, ਤੇ ਮਗਰੋਂ ਨਹੀਂ ਜੇ ਮੁੜ ਕੇ ਆਖਿਆ ਵੀ ਭਾਊ ਦੱਸਿਆ ਨਹੀਂ ਜਾਂਦਾ।
ਠੀਕ ਹੈ ਜੀ।
ਬੇਨਤੀ ਆਪਾਂ ਮਾਫੀ ਚਾਹੁੰਦੇ, ਨਹੀਂ ਦੱਸਿਆ ਜਾਂਦਾ ਕੱਲੇ ਕੱਲੇ।
ਠੀਕ ਠੀਕ, ਨਹੀਂ ਦੱਸਿਆ ਜਾਂਦਾ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਜਿਹਦੇ ਤੱਕ ਵੀਡੀਓ ਪੁੱਜ ਗਈ ਤੇ ਗਾਂਹ ਭੈਣ ਭਰਾਵਾਂ ਨੂੰ ਤਾਂ ਬੇਨਤੀ ਕਰੀਦੀ ਵੀ ਸ਼ੇਅਰ ਕਰ ਦਿਆ ਕਰੋ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਚਲੋ ਜਿਹੜਾ ਕੋਈ ਭੈਣ ਭਰਾ ਲੈਣਾ ਡੰਗਰ ਅਗਲੇ ਦਾ, ਅਗਲੇ ਤੱਕ ਪਹੁੰਚ ਜਾਂਦੀ ਆ।
ਅਗਲੇ ਦਿਨ ਗਾਂ ਫਾਇਦਾ ਹੈ। ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ
8 ਨਗ ਤੁਹਾਨੂੰ ਦਿਖਾਤੇ, ਅੱਠੇ ਨਗ ਸੂਏ ਸਵਾਏ ਆ, ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਦੱਸਤੀ ਆ, ਤੋਰ ਕੇ ਵਿਖਾਤੇ ਆ। ਚੋ ਕੇ ਤਸੱਲੀ ਕਰਨੀ ਹੈ ਇੱਕ ਟਾਈਮ ਦੋ ਟਾਈਮ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਫੇਰ ਬੋਲ ਦਿੰਦਾ, ਪਿੰਡ ਝਾਮਕਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੀ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਫੋਨ ਨੰਬਰ ਜੀ 6284441127, 7889011127।
ਠੀਕ ਹੈ ਜੀ।
ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਬਾਕੀ ਬੇਨਤੀ ਹੈ ਹੱਥ ਜੋੜ ਕੇ ਆਓ, ਤਸੱਲੀ ਕਰਕੇ ਖੜੋ ਜੀ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।